ਧੀਏ ਨੀ ਗੁਲਕੰਦ ਵਰਗੀਏ, ਸੁੱਚੀ ਰੇਸ਼ਮ ਤੰਦ ਵਰਗੀਏ।
ਹਾਂ।
ਰਾਤ ਹਨੇਰੀ ਵਿੱਚ ਤੂੰ ਚਮਕੇ, ਪੂਰਨਮਾਸ਼ੀ ਚੰਨ ਵਰਗੀਏ।
ਲੈ।
ਧੀਏ ਨੀ ਗੁਲਕੰਦ ਵਰਗੀਏ, ਸੁੱਚੀ ਰੇਸ਼ਮ ਤੰਦ ਵਰਗੀਏ। ਰਾਤ ਹਨੇਰੀ ਵਿੱਚ ਤੂੰ ਚਮਕੇ, ਪੂਰਨਮਾਸ਼ੀ ਚੰਨ ਵਰਗੀਏ। ਜਿਸ ਘਰ ਵਿੱਚ ਧੀ ਆ ਜਾਵੇ, ਬਰਕਤ ਆ ਜਾਂਦੀ ਐ।
ਹੂੰ।
ਇਹ ਕਿਸੇ ਕੋਲੋਂ ਕੁਝ ਨਹੀਂ ਮੰਗਦੀ, ਭਾਗਾਂ ਦਾ ਖਾਂਦੀ ਐ।
ਹੂੰ।
ਵੀਰ ਦੇ ਵਿਆਹ ਤੇ ਨੱਚਦੀ ਤੇ ਗਾਉਂਦੀ, ਸ਼ਗਨਾਂ ਦੀ ਘੋੜੀ ਓ ਕਰਮਾਂ ਵਾਲੇ ਵੰਡਦੇ ਨੇ ਬਾਬਾ ਧੀਆਂ ਦੀ ਲੋਹੜੀ, ਓ ਕਰਮਾਂ ਵਾਲੇ ਵੰਡਦੇ ਨੇ ਬਾਬਾ ਧੀਆਂ ਦੀ ਲੋਹੜੀ, ਓ ਬਾਬਾ ਧੀਆਂ ਦੀ ਲੋਹੜੀ ਓ।
ਕਿਆ ਬਾਤ!
ਧੀਏ ਨੀ ਗੁਲਕੰਦ ਵਰਗੀਏ, ਸੁੱਚੀ ਰੇਸ਼ਮ ਤੰਦ ਵਰਗੀਏ।
ਹਾਂ।
ਰਾਤ ਹਨੇਰੀ ਵਿੱਚ ਤੂੰ ਚਮਕੇ, ਪੂਰਨਮਾਸ਼ੀ ਚੰਨ ਵਰਗੀਏ।
ਲੈ।
ਧੀਏ ਨੀ ਗੁਲਕੰਦ ਵਰਗੀਏ, ਸੁੱਚੀ ਰੇਸ਼ਮ ਤੰਦ ਵਰਗੀਏ। ਰਾਤ ਹਨੇਰੀ ਵਿੱਚ ਤੂੰ ਚਮਕੇ, ਪੂਰਨਮਾਸ਼ੀ ਚੰਨ ਵਰਗੀਏ। ਜਿਸ ਘਰ ਵਿੱਚ ਧੀ ਆ ਜਾਵੇ, ਬਰਕਤ ਆ ਜਾਂਦੀ ਐ।
ਹੂੰ।
ਇਹ ਕਿਸੇ ਕੋਲੋਂ ਕੁਝ ਨਹੀਂ ਮੰਗਦੀ, ਭਾਗਾਂ ਦਾ ਖਾਂਦੀ ਐ।
ਹੂੰ।
ਵੀਰ ਦੇ ਵਿਆਹ ਤੇ ਨੱਚਦੀ ਤੇ ਗਾਉਂਦੀ, ਸ਼ਗਨਾਂ ਦੀ ਘੋੜੀ ਓ ਕਰਮਾਂ ਵਾਲੇ ਵੰਡਦੇ ਨੇ ਬਾਬਾ ਧੀਆਂ ਦੀ ਲੋਹੜੀ, ਓ ਕਰਮਾਂ ਵਾਲੇ ਵੰਡਦੇ ਨੇ ਬਾਬਾ ਧੀਆਂ ਦੀ ਲੋਹੜੀ, ਓ ਬਾਬਾ ਧੀਆਂ ਦੀ ਲੋਹੜੀ ਓ।
ਕਿਆ ਬਾਤ!
ਧੀਏ ਨੀ ਗੁਲਕੰਦ ਵਰਗੀਏ, ਸੁੱਚੀ ਰੇਸ਼ਮ ਤੰਦ ਵਰਗੀਏ।
ਹਾਂ।
ਰਾਤ ਹਨੇਰੀ ਵਿੱਚ ਤੂੰ ਚਮਕੇ, ਪੂਰਨਮਾਸ਼ੀ ਚੰਨ ਵਰਗੀਏ।
ਲੈ।
ਧੀਏ ਨੀ ਗੁਲਕੰਦ ਵਰਗੀਏ, ਸੁੱਚੀ ਰੇਸ਼ਮ ਤੰਦ ਵਰਗੀਏ। ਰਾਤ ਹਨੇਰੀ ਵਿੱਚ ਤੂੰ ਚਮਕੇ, ਪੂਰਨਮਾਸ਼ੀ ਚੰਨ ਵਰਗੀਏ। ਜਿਸ ਘਰ ਵਿੱਚ ਧੀ ਆ ਜਾਵੇ, ਬਰਕਤ ਆ ਜਾਂਦੀ ਐ।
ਹੂੰ।
ਇਹ ਕਿਸੇ ਕੋਲੋਂ ਕੁਝ ਨਹੀਂ ਮੰਗਦੀ, ਭਾਗਾਂ ਦਾ ਖਾਂਦੀ ਐ।
ਹੂੰ।
ਵੀਰ ਦੇ ਵਿਆਹ ਤੇ ਨੱਚਦੀ ਤੇ ਗਾਉਂਦੀ, ਸ਼ਗਨਾਂ ਦੀ ਘੋੜੀ ਓ ਕਰਮਾਂ ਵਾਲੇ ਵੰਡਦੇ ਨੇ ਬਾਬਾ ਧੀਆਂ ਦੀ ਲੋਹੜੀ, ਓ ਕਰਮਾਂ ਵਾਲੇ ਵੰਡਦੇ ਨੇ ਬਾਬਾ ਧੀਆਂ ਦੀ ਲੋਹੜੀ, ਓ ਬਾਬਾ ਧੀਆਂ ਦੀ ਲੋਹੜੀ ਓ।
ਕਿਆ ਬਾਤ!